ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਉਦਯੋਗਪਤੀਆਂ ਦੇ ਲਈ ਨਵੀਆਂ ਪਹਿਲਕਦਮੀਆਂ ਕਰ ਰਹੀ ਹੈ। ਪੰਜਾਬ ਸਰਕਾਰ ਦੀਆਂ ਨੀਤੀਆਂ ਕਾਰਨ ਸੂਬਾ ਤਰੱਕੀ ਵੱਲ ਵਧ ਰਿਹਾ ਹੈ, ਜਿਸ ਕਰਕੇ ਪੰਜਾਬ 'ਚ ਨਿਵੇਸ਼ਕ ਦਿਲ ਖੋਲ੍ਹ ਕੇ ਨਿਵੇਸ਼ ਕਰ ਰਹੇ ਨੇ ਤੇ ਆਪਣੇ ਕਾਰੋਬਾਰ ਸਥਾਪਿਤ ਕਰ ਰਹੇ ਹਨ। ਪੰਜਾਬ ਸਰਕਾਰ ਦੇ ਇਨਵੈਸਟ ਪੰਜਾਬ ਅਧੀਨ ਜਿੱਥੇ ਨਿਵੇਸ਼ਕ ਸੂਬੇ 'ਚ ਵਾਪਸ ਆਏ ਨੇ, ਉੱਥੇ ਹੀ ਹੁਣ ਤੱਕ ਲਗਭਗ ਇੱਕ ਲੱਖ ਚੌਦਾਂ ਹਜ਼ਾਰ ਕਰੋੜ ਰੁਪਏ ਦੇ ਨਿਵੇਸ਼ ਨਾਲ ਚਾਰ ਲੱਖ ਲੋਕਾਂ ਨੂੰ ਰੁਜ਼ਗਾਰ ਮਿਲਿਆ ਹੈ। ਸੂਬਾ ਸਰਕਾਰ ਵੱਲੋਂ ਵਨ ਟਾਈਮ ਸੈਟਲਮੈਂਟ ਸਕੀਮ ਨਾਲ ਬਿਆਲੀ ਸਾਲ ਪੁਰਾਣੇ ਮੁੱਦਿਆਂ ਨੂੰ ਵੀ ਹੱਲ ਕੀਤਾ ਗਿਆ ਹੈ, ਜਿਸ ਨਾਲ ਪਲਾਟ ਧਾਰਕਾਂ ਨੂੰ ਬਹੁਤ ਫਾਇਦਾ ਹੋਇਆ ਹੈ।
ਗ੍ਰੀਨ ਸਟੈਂਪ ਪੇਪਰ ਜਾਂ colour coding of stamp paper, ਇਹ ਪਹਿਲੀ ਵਾਰ ਹੋਈ ਹੈ ਇਨਵੈਸਟ ਪੰਜਾਬ 'ਚ, ਤੁਸੀਂ ਜਾਣਦੇ ਹੋ ਇਸ ਗੱਲ ਬਾਰੇ। ਫਿਰ ਸਿੰਗਲ ਵਿੰਡੋ ਤੱਕ ਹਰੇਕ ਕਹਿੰਦਾ ਸਿੰਗਲ ਵਿੰਡੋ, ਪਰ ਵਿੰਡੋ 'ਚੋਂ ਬਹੁਤ ਵਿੰਡੋ ਨਿਕਲਦੀ। ਸਿੰਗਲ ਵਿੰਡੋ ਦੀ ਬਜਾਏ ਸਿੰਗਲ ਵਿੰਡੋ ਸਿੰਗਲ ਪੈਨ ਕਰਾ, ਵੀ ਪੈਨ ਵੀ ਉਹੀ ਚੱਲੇ, ਬਸ ਸਾਰੀਆਂ ਪਰਮਿਸ਼ਨਾਂ ਉੱਥੇ ਹੋਣ। ਸੋ ਇਹ ਤੁਹਾਡੇ ਤੋਂ ਅਸੀਂ ਆਈਡੀਆਜ਼ ਲੈਣੇ ਨੇ ਕਿ ਕਿਸ ਤਰ੍ਹਾਂ ਇਹ ਹੋ ਸਕਦਾ, ਕੀ ਹੋ ਸਕਦਾ। ਓਡੀਐਸ ਕਾਫੀ, ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਜ਼ਿਕਰ ਕੀਤਾ, ਓਡੀਐਸ ਵੀ ਦਿੱਤੇ, ਕਿਉਂਕਿ ਜੇ ਤੁਹਾਡੀਆਂ ਚਿਮਨੀਆਂ ਚੱਲਣਗੀਆਂ, ਤੁਹਾਡੀਆਂ ਮਸ਼ੀਨਾਂ ਚੱਲਣਗੀਆਂ, ਤਾਂ ਲੱਖਾਂ ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਚੱਲੂਗੀ, ਲੱਖਾਂ ਬੱਚਿਆਂ ਦੀ ਪੜ੍ਹਾਈ ਚੱਲੂਗੀ।
ਨਗਰ ਨਿਗਮ ਅੰਮ੍ਰਿਤਸਰ ਪਾਸ ਅੰਮ੍ਰਿਤਸਰ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਦੀ ਵੱਡੀ ਜ਼ਿੰਮੇਵਾਰੀ ਹੈ ਤੇ ਨਾਲ ਨਾਲ ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ, ਉਹਨਾਂ 'ਤੇ ਵੀ ਸ਼ਹਿਰ ਵਾਸੀ ਨੇ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਕਿਉਂਕਿ first citizen of Amritsar mayor ਹੁੰਦੇ ਨੇ। ਤੇ ਉਹਨਾਂ ਨਾਲ ਅੱਜ ਗੱਲਬਾਤ ਕਰਨ ਵਾਸਤੇ ਆਏ ਹਾਂ, ਕਿਉਂਕਿ ਬਹੁਤ ਸਾਰੇ ਸ਼ਹਿਰ ਦੇ ਇਸ਼ੂ ਨੇ, ਕਿਉਂਕਿ ਜੇ ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਭਾਰੀ ਬਰਸਾਤਾਂ ਹੋਈਆਂ, ਜਿਸ ਕਰਕੇ ਅੰਮ੍ਰਿਤਸਰ ਸ਼ਹਿਰ ਦੀਆਂ ਜ਼ਿਆਦਾਤਰ ਸੜਕਾਂ ਜਿਹੜੇ ਕਿ ਉਹ ਟੁੱਟ ਚੁੱਕੀਆਂ ਨੇ, ਆਵਾਜਾਈ ਲੋਕਾਂ ਦੀ ਔਖੀ ਹੋ ਰਹੀ ਹੈ ਔਰ ਕੂੜੇ ਦੀ ਲਿਫਟਿੰਗ ਵੀ ਜਿਹੜੀ ਕਿ ਉਹ ਸਹੀ ਢੰਗ ਨਾਲ ਨਹੀਂ ਹੋ ਪਾ ਰਹੀ, ਜਿਸ ਕਰਕੇ ਲਗਾਤਾਰ ਲੋਕਾਂ ਨੂੰ ਦਿੱਕਤਾਂ ਆ ਰਹੀਆਂ ਨੇ। ਔਰ ਇੱਕ ਹੋਰ ਵੱਡਾ ਇਸ਼ੂ ਲੈ ਕੇ ਪਹੁੰਚੇ ਹਾਂ, ਜਿਹੜੇ ਸੀਵਰ ਦੇ ਮੇਨ ਹੋਲ ਨੇ, ਉਹਨਾਂ ਦੇ ਢੱਕਣ ਜਿਹੜੇ ਕਿ ਉਹ ਸੜਕ ਦੇ ਨਾਲ ਮੇਚ ਨਹੀਂ ਖਾਂਦੇ, ਯਾਨੀ ਕਿ ਲੈਵਲ ਕਿਤੇ ਉੱਚਾ ਤੇ ਕਿਤੇ ਨੀਵਾਂ, ਜੋ ਕਿ ਲਗਾਤਾਰ ਹਾਦਸਿਆਂ ਨੂੰ ਸੱਦਾ ਦੇ ਰਹੇ ਨੇ। ਤਾਂ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਸਭ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਲੋਕਾਂ ਨੇ ਤੁਹਾਨੂੰ, ਤੇ ਚਲੋ ਇਹ ਤਾਂ ਜ਼ਿੰਮੇਵਾਰੀਆਂ ਜਿਹੜੀਆਂ ਮਿਲਦੀਆਂ ਨੇ ਕਿਸਮਤ ਨਾਲ ਮਿਲਦੀਆਂ ਨੇ, ਪਰ ਇਹ ਮਕਸਦ ਹੁੰਦਾ ਬੰਦੇ ਦਾ ਵੀ ਵਧੀਆ ਸ਼ਹਿਰ ਬਣਾ ਕੇ ਜਿਹੜਾ ਕਿ ਇੱਕ ਵਾਰੀ ਯਾਦ ਕਰਨ ਲੋਕ ਬਈ ਹਾਂ ਕੋਈ ਮੇਅਰ ਦੀ ਟੈਨਿਓਰ ਆਈ ਸੀਗੀ। ਤਾਂ ਜਿਹੜੀਆਂ ਮੈਂ ਤੁਹਾਨੂੰ ਦਿੱਕਤਾਂ ਦੱਸੀਆਂ ਨੇ, ਇਹ ਦਿੱਕਤਾਂ ਬਹੁਤ ਜ਼ਿਆਦਾ ਹੋ ਚੁੱਕੀਆਂ ਨੇ।
ਧੰਨਵਾਦ ਹੈ ਪਸਰੀਚਾ ਜੀ ਤੁਹਾਡਾ।
ਦੇਖੋ, ਇਹ ਗੁਰੂਆਂ ਪੀਰਾਂ ਪੈਗੰਬਰਾਂ ਦੀ, ਰਿਸ਼ੀਆਂ ਮੁਨੀਆਂ ਦੀ, ਗੁਰੂ ਰਾਮਦਾਸ ਦੀ ਧਰਤੀ ਔਰ ਇਹਦੀ ਸੇਵਾ ਜਿਹੜੀ ਹੈਗੀ ਬੜੀ ਕਰਮਾਂ ਭਾਗਾਂ ਨਾਲ ਮਿਲਦੀ ਹੈ। ਸੋ ਜਦੋਂ ਦੀ ਇਹਦੀ ਸੇਵਾ ਮੇਰੇ ਜ਼ਿੰਮੇ ਆਈ ਹੈ, ਮੇਰੀ ਆਮ ਆਦਮੀ ਪਾਰਟੀ ਦੀ ਸਾਰੀ ਸਮੁੱਚੀ ਲੀਡਰਸ਼ਿਪ ਔਰ ਉਹਨਾਂ ਦੀ ਅਸੀਂ ਸਾਰੇ ਟੀਮ, ਇਹ ਹੈ ਕਿ ਅੰਮ੍ਰਿਤਸਰ ਨੂੰ ਅਸੀਂ ਜਿਹੜਾ ਸਭ ਤੋਂ ਖੂਬਸੂਰਤ ਸ਼ਹਿਰ ਬਣਾਉਣਾ, ਜਿਹਦੇ ਲਈ ਅਸੀਂ ਤੁਸੀਂ ਦੇਖੋ ਕਿ ਸਭ ਤੋਂ ਪਹਿਲਾਂ ਅਸੀਂ ਸਾਨੂੰ ਮੌਨਸੂਨ ਦਾ ਸੀਗਾ ਕਿ ਸ਼ਹਿਰ ਦੇ ਵਿੱਚ ਜਿਹੜਾ ਮੌਨਸੂਨ ਆਉਣਾ ਹੈ ਉਹਦੀ ਅਸੀਂ ਤਿਆਰੀ ਕਰ ਰਹੇ ਸੀ, ਜਿਹਦੇ ਲਈ ਅਸੀਂ ਕਾਫੀ ਜ਼ਿਆਦਾ ਮਸ਼ੀਨਰੀ ਨਵੀਂ ਵੀ ਲਈ ਔਰ ਮੁਹੱਈਆ ਕਰਕੇ ਅਸੀਂ ਡੀਸਿਲਟ ਜਿਹੜੀ ਸ਼ਹਿਰ ਦੀ ਕਰਵਾਈ ਔਰ ਤੁੰਗ ਢਾਬ ਗੰਦੇ ਨਾਲੇ ਦੀ ਵੀ ਜਿਹੜੀ ਸਫਾਈ ਕਰਵਾਈ, ਜਿਹਦੇ ਕਰਕੇ ਪਰਮਾਤਮਾ ਦੀ ਬਖਸ਼ਿਸ਼ ਦੇ ਨਾਲ ਬਹੁਤ ਜ਼ਿਆਦਾ ਐਤਕਾਂ ਹੈਵੀ ਬਰਸਾਤ ਹੋਈ ਹੈ। ਪਿਛਲੇ ਕਈ ਸਾਲਾਂ ਦਾ ਰਿਕਾਰਡ ਟੁੱਟ ਗਿਆ। ਲੇਕਿਨ ਤੁਹਾਡੇ ਸਾਹਮਣੇ ਹੈ ਪ੍ਰੈਸ ਦੇ ਕਿ ਸ਼ਹਿਰ ਦੇ ਵਿੱਚ ਕਿਤੇ ਵੀ ਅਸੀਂ ਕੋਈ ਬਹੁਤੇ ਸਮੇਂ ਲਈ, ਕੋਈ ਘੰਟਾ ਦੋ ਤਿੰਨ ਘੰਟਿਆਂ ਤੋਂ ਵੱਧ ਕਿਤੇ ਵੀ ਪਾਣੀ ਖੜ੍ਹਾ ਨਹੀਂ ਹੋਣ ਦਿੱਤਾ, ਜਿਹਦੇ ਕਰਕੇ ਕਿ ਅਸੀਂ ਕਿਉਂਕਿ ਪ੍ਰੋਪਰ ਡੀਸਿਲਟ ਜਿਹੜੀ ਪਹਿਲਾਂ ਤੋਂ ਹੀ ਕਰਵਾਉਣੀ ਸ਼ੁਰੂ ਕਰ ਦਿੱਤੀ ਸੀ ਕਾਫੀ ਸਮੇਂ ਤੋਂ। ਔਰ ਇਹ ਵੀ ਮੈਂ ਤੁਹਾਨੂੰ ਦੱਸ ਦਿਆਂ ਕਿ ਜਿਹੜੀ ਸਾਡੀ ਡੀਸਿਲਟਿੰਗ ਹੈ, ਜਿਹੜੀ ਸੀਵਰਾਂ ਦੀ ਸਫਾਈ, ਉਹ ਥਰੂ ਆਊਟ ਦਾ ਈਅਰ ਚੱਲੇਗੀ। ਇਹ ਨਹੀਂ ਹੈ ਕਿ ਬਰਸਾਤਾਂ ਆਉਣ ਤੋਂ ਪਹਿਲਾਂ ਦੋ ਮਹੀਨੇ ਤਿੰਨ ਮਹੀਨੇ ਕਰਵਾ ਲਈ ਅਤੇ ਮੁੜ ਕੇ ਜਿਹੜੇ ਬੱਸ ਕਰਤੀ, ਸਾਰੇ ਹੀ ਥਰੂ ਆਊਟ ਈਅਰ ਹੀ ਜਿਹੜੀ ਇਹਨਾਂ ਦੀ ਜਿਹੜੀ ਸਫਾਈ ਹੋਏਗੀ। ਦੂਸਰੀ ਗੱਲ ਜਿਹੜੀ ਤੁਸੀਂ ਕਹੀ ਹੈ ਕਿ ਸੜਕਾਂ ਜਿਹੜੀਆਂ ਨੇ ਟੁੱਟੀਆਂ ਨੇ, ਤੁਹਾਨੂੰ ਪਤਾ ਹੈ ਕਿ ਬਰਸਾਤਾਂ ਤੋਂ ਪਹਿਲਾਂ ਜਿਹੜਾ ਹੈਗਾ ਸੀ ਕਾਫੀ ਜਿਹੜੀ ਸੜਕਾਂ ਕਾਫੀ ਬਣਾਉਣੀਆਂ ਸ਼ੁਰੂ ਕੀਤੀਆਂ ਸੀ, ਲੇਕਿਨ ਇੰਨੀ ਹੈਵੀ ਬਰਸਾਤ ਹੋਣ ਕਰਕੇ ਕਾਫੀ ਸੜਕਾਂ ਦਾ ਨੁਕਸਾਨ ਵੀ ਹੋਇਆ ਔਰ ਕੁਝ ਸੜਕਾਂ ਬਣਨ ਵਾਲੀਆਂ ਰਹਿ ਗਈਆਂ ਸਨ। ਮੇਰਾ ਖਿਆਲ ਨੈਕਸਟ ਵੀਕ ਤੋਂ ਜਿਹੜੇ ਪ੍ਰੀਮਿਕਸ ਪਲਾਂਟ ਨੇ, ਬਰਸਾਤਾਂ ਜਿਹੜੀਆਂ ਬੰਦ ਹੋ ਜਾਣ, ਧੁੱਪਾਂ ਲੱਗਣੀਆਂ ਸ਼ੁਰੂ ਹੋ ਜਾਣ, ਅਤੇ ਅਸੀਂ ਇਮੀਡੀਏਟਲੀ ਜਿਹੜਾ ਨਵੀਆਂ ਸੜਕਾਂ ਜਿੱਥੇ ਵੀ ਪ੍ਰੀਮਿਕਸ ਵਿਛਾਉਣ ਦਾ ਕੰਮ ਹੈ, ਜੋ ਵੀ ਗਲੀਆਂ ਦੇ ਕੰਮ ਨੇ, ਸ਼ੁਰੂ ਕਰਵਾ ਦਿਆਂਗੇ। ਔਰ ਸ਼ਹਿਰ ਦੀ ਜਿਹੜੀ ਬਿਊਟੀਫਿਕੇਸ਼ਨ ਵੱਲ ਸਾਡਾ ਜਿਹੜਾ ਖਾਸ ਧਿਆਨ ਹੈ, ਸਾਫ਼ ਸਫਾਈ ਵੱਲ ਧਿਆਨ ਹੈ, ਸੀਵਰ ਵੱਲ ਹੈ, ਇਹ ਚੀਜ਼ਾਂ ਨੂੰ ਜਿਹੜਾ ਅਸੀਂ ਲੈ ਕੇ ਚੱਲੇ ਦੇ ਹਾਂ। ਜਿਵੇਂ ਸੀਵਰ ਦਾ ਅਸੀਂ ਪਰਮਾਤਮਾ ਦੀ ਕਿਰਪਾ ਨਾਲ ਸਾਡੇ ਸਾਰੀ ਆਮ ਆਦਮੀ ਦੀ ਲੀਡਰਸ਼ਿਪ ਔਰ ਸਾਡੀ ਕਾਰਪੋਰੇਸ਼ਨ ਦੇ ਸਾਰਿਆਂ ਦੇ ਮਿਹਨਤ ਸਦਕਾ ਅਸੀਂ ਇਹਨਾਂ ਮੌਨਸੂਨ ਦੇ ਵਿੱਚ ਜਿਹੜਾ ਸ਼ਹਿਰ ਨੂੰ ਠੀਕ ਰੱਖ ਰੱਖਣ 'ਚ ਕਾਮਯਾਬ ਹੋਏ ਹਾਂ। ਦੂਸਰਾ ਜਿਹੜਾ ਤੁਸੀਂ ਸਵਾਲ ਕੀਤਾ ਕਿ ਜਿਹੜੀ ਸਾਫ਼ ਸਫਾਈ ਦੇ ਵਿੱਚ ਕੂੜੇ ਦੀ ਲਿਫਟਿੰਗ 'ਚ ਦਿੱਕਤ ਆਈ ਹੈ, ਇਹ ਮੈਨੂੰ ਪਤਾ ਦਿੱਕਤ ਆਈ ਹੈ, ਲੇਕਿਨ ਬਹੁਤ ਜ਼ਿਆਦਾ ਨਹੀਂ, ਲੇਕਿਨ ਅਸੀਂ ਸੋਲਵ ਕਰ ਰਹੇ ਹਾਂ। ਉਹਦਾ ਕਾਰਨ ਇਹ ਹੈ ਕਿ ਜਿਹੜੀ ਦੋ ਹਜ਼ਾਰ ਸਾਲਾਂ ਸੋਲਾਂ ਤੋਂ ਅਵਰਦਾ ਕੰਪਨੀ ਦੇ ਨਾਲ ਸਾਡਾ ਕਾਰਪੋਰੇਸ਼ਨ ਦਾ ਐਗਰੀਮੈਂਟ ਹੋਇਆ ਸੀ ਔਰ ਦੋ ਹਜ਼ਾਰ ਸੋਲਾਂ ਤੋਂ ਇਹ ਰੌਲਾ ਰੱਪਾ ਪੈਂਦਾ ਆ ਰਿਹਾ ਹੈ ਕਿ ਕੰਪਨੀ ਆਪਣਾ ਪ੍ਰੋਪਰ ਜਿਹੜਾ ਕੰਮ ਕਰ ਨਹੀਂ ਰਹੀ। ਸੋ ਸਾਡੀ ਜਿਹੜਾ ਆਉਂਦੇ ਹੀ ਇੱਕ ਇਹ ਸੀਗਾ ਕਿ ਇਸ ਕੰਪਨੀ ਤੋਂ ਕਿਵੇਂ ਖਹਿੜਾ ਛੁਡਾਇਆ ਜਾਏ ਔਰ ਨਵੀਂ ਕੰਪਨੀ ਲਿਆ ਕੇ ਸ਼ਹਿਰ ਦਾ ਕੰਮ ਜਿਹੜਾ ਹੈਗਾ ਕੂੜੇ ਦੀ ਲਿਫਟਿੰਗ ਦਾ ਸੁਚਾਰੂ ਢੰਗ ਨਾਲ ਕੀਤਾ ਜਾਏ। ਸੋ ਅਸੀਂ ਪਿਛਲੇ ਦਿਨਾਂ ਦੇ ਵਿੱਚ ਇੱਕ ਤਕਰੀਬਨ ਤਰਤਾ ਚੁਤਾਲੀ ਵਾਰਡਾਂ ਦਾ ਇੱਕ ਔਰ ਇਕਤਾਲੀ ਵਾਰਡਾਂ ਦਾ ਇੱਕ, ਦੋ ਸ਼ਹਿਰ ਨੂੰ ਦੋ ਭਾਗਾਂ 'ਚ ਡਿਵਾਈਡ ਕਰਕੇ, ਯਾਨੀ ਕਿ ਜਿਵੇਂ ਗੋਲਡਨ ਗੇਟ ਤੋਂ ਲੈ ਕੇ ਅਤੇ ਇੰਡੀਆ ਗੇਟ ਤੱਕ ਜਿਹੜੀ ਸਾਡੀ ਸੜਕ ਹੈ, ਉਹਦੇ ਇੱਕ ਪਾਸੇ ਦੀਆਂ ਇਕਤਾਲੀ ਵਾਰਡਾਂ ਔਰ ਅੰਦਰਲੀ ਸਾਈਡ ਦੀਆਂ ਚੁਤਾਲੀ ਵਾਰਡਾਂ, ਦੋ ਜਗ੍ਹਾ 'ਤੇ ਟੈਂਡਰ ਲਗਾਏ ਸੀ, ਜਿਹੜੇ ਸਾਡੇ ਜਿਹੜੇ ਟੈਂਡਰ ਨੇ ਉਹ ਕਾਮਯਾਬ ਹੋ ਗਏ ਨੇ। ਔਰ ਜਿਹੜੀ ਨਵੀਂ ਕੰਪਨੀ ਨੇ ਆਉਣਾ, ਉਹਨੂੰ ਕਿਉਂਕਿ ਥੋੜ੍ਹਾ ਟਾਈਮ ਲੱਗ ਜਾਂਦਾ ਹੈ। ਪੁਰਾਣੀ ਕੰਪਨੀ ਨੇ ਕੰਮ ਬਿਲਕੁਲ ਯਕਦਮ ਉਹਨੇ ਇੱਕ ਅਕਤੂਬਰ ਤੱਕ ਕਰਨਾ ਸੀ ਕੰਮ, ਲੇਕਿਨ ਉਹਨੇ ਯਕਦਮ ਕੰਮ ਬੰਦ ਕਰ ਦਿੱਤਾ, ਜਿਹਦੇ ਕਰਕੇ ਸਾਨੂੰ ਪਰੇਸ਼ਾਨੀ ਤਾਂ ਆਈ ਹੈ। ਲੇਕਿਨ ਉਹਦੇ ਲਈ ਵੀ ਅਸੀਂ ਜਿੰਨੀਆਂ ਵੀ ਸਾਡੇ ਕੋਲ ਇਨਫਰਾਸਟਰਕਚਰ ਸੀ, ਭਾਵੇਂ ਉਹ ਸਿਵਲ ਦੇ ਵਿੱਚ ਟਰਾਲੀਆਂ ਸੀ, ਭਾ ਭਾਵੇਂ ਸਾਡੇ ਕੋਲ ਟਰੈਕਟਰ ਟਰਾਲੀਆਂ ਹਾਰਟੀਕਲਚਰ ਸੀ, ਭਾਵੇਂ ਸਾਡੇ ਕੋਲ ਟਰੈਕਟਰ ਟਰਾਲੀਆਂ ਓ ਐਨ ਐਮ ਸੀ, ਉਹ ਜਿੰਨਾ ਵੀ ਇਨਫਰਾਸਟਰਕਚਰ ਸਾਡੇ ਕੋਲ ਸੀਗਾ, ਮਸ਼ੀਨਰੀ ਸੀ, ਅਸੀਂ ਸਾਰੀ ਸ਼ਹਿਰ 'ਚ ਲਗਾਤੀ ਹੈ ਕਿ ਕੂੜੇ ਦੀ ਕੋਈ ਵੀ ਦਿੱਕਤ ਸ਼ਹਿਰ ਵਾਸੀਆਂ ਨੂੰ ਨਾ ਆਏ। ਜ਼ਰੂਰ ਆਏਗੀ, ਪੰਜ ਦਸ ਪਰਸੈਂਟ, ਪੰਦਰਾਂ ਪਰਸੈਂਟ ਆ ਸਕਦੀ ਹੈ, ਲੇਕਿਨ ਇਮੀਡੀਏਟਲੀ ਡੇਲੀ ਅਸੀਂ ਜਿਹੜਾ ਨਾ ਸਾਡੇ ਕਮਿਸ਼ਨਰ ਸਾਹਿਬ, ਸਾਡਾ ਸਟਾਫ, ਸਾਰੇ ਅਸੀਂ ਜਿਹੜੇ ਨੇ ਰਲ ਕੇ ਲੱਗੇ ਹਾਂ ਕਿ ਸ਼ਹਿਰ ਦੇ ਵਿੱਚ ਅਸੀਂ ਕੂੜੇ ਦੀ ਲਿਫਟਿੰਗ ਦੀ ਪ੍ਰੋਬਲਮ ਨਹੀਂ ਆਉਣ ਦੇਣੀ। ਔਰ ਜਿਉਂ ਹੀ ਨਵੀਂ ਕੰਪਨੀ ਨਾਲ ਸਾਡਾ ਐਗਰੀਮੈਂਟ ਹੋ ਜਾਂਦਾ, ਜਿਨ੍ਹਾਂ ਨੇ ਟੈਂਡਰ ਲਏ ਨੇ, ਸਾਡੇ ਕੋਲ ਸ਼ਹਿਰ ਦੇ ਵਿੱਚ ਤਿੰਨ ਸੌ ਤੋਂ ਚਾਰ ਸੌ ਗੱਡੀ ਜਿਹੜੀ ਹੈ ਨਵੀਂ ਆ ਜਾਏਗੀ। ਸਾਨੂੰ ਜ਼ਰੂਰ ਪੰਦਰਾਂ ਦਿਨ, ਮਹੀਨਾ, ਵੀਹ ਦਿਨ, ਪੱਚੀ ਦਿਨ ਲੱਗ ਜਾਣਗੇ, ਲੇਕਿਨ ਉਹਦਾ ਅਸੀਂ ਪੂਰਾ ਮੁਕੰਮਲ ਪ੍ਰਬੰਧ ਕਰਕੇ ਬੈਠੇ ਦੇ ਹਾਂ, ਉਹ ਅਸੀਂ ਦਿੱਕਤ ਆਉਣ ਨਹੀਂ ਦੇਣੀ। ਔਰ ਤੁਸੀਂ ਵੇਖੋਗੇ ਆਉਣ ਵਾਲੇ ਦੋ ਮਹੀਨੇ, ਤਿੰਨਾਂ ਮਹੀਨਿਆਂ ਦੇ ਵਿੱਚ ਸਾਡੇ ਸ਼ਹਿਰ ਦੇ ਵਿੱਚ ਇੱਕ ਤਿਨਕਾ ਮਾਤਰ ਵੀ ਤੁਹਾਨੂੰ ਗੰਦ ਨਜ਼ਰ ਨਹੀਂ ਆਏਗਾ। ਉਸ ਤੋਂ ਅਗਲੀ ਗੱਲ ਹੈ ਕਿ ਅੱਗੇ ਜਿੰਨੀਆਂ ਵੀ ਕੰਪਨੀਆਂ ਆਈਆਂ ਸਨ, ਹਰ ਕੰਪਨੀ ਨੇ ਸ਼ਹਿਰ ਦਾ ਕੂੜਾ ਚੁੱਕ ਕੇ ਪਹਾੜ ਬਣਾਏ ਸ਼ਹਿਰ ਦੇ ਆਲੇ ਦੁਆਲੇ, ਔਰ ਜਿਹੜੇ ਸ਼ਹਿਰ ਦੇ ਆਲੇ ਦੁਆਲੇ ਕੂੜੇ ਦੇ ਪਹਾੜ ਬਣੇ ਨੇ, ਉਹ ਤੇ ਜੇ ਅਸੀਂ ਨਾ ਖਤਮ ਕਰਾਂਗੇ ਤਾਂ ਬਣਦੇ ਜਾਣਗੇ। ਸੋ ਜਿਹੜਾ ਉਹ ਕੂੜੇ ਦੇ ਡੰਪ ਨੇ, ਉਹਨੂੰ ਖਾਲੀ ਕਰਨ ਲਈ ਵੀ ਅਸੀਂ ਮਸ਼ੀਨਰੀ ਜਿਹੜੀ ਪ੍ਰੋਵਾਈਡ ਕਰ ਦਿੱਤੀ। ਭਗਤਾਂ ਵਾਲਾ ਡੰਪ ਜਿਹੜਾ ਪੰਦਰਾਂ ਸੋਲਾਂ ਲੱਖ ਟਨ ਜਿਹੜਾ ਕੂੜੇ ਦਾ ਪਹਾੜ ਬਣੇ ਨੇ, ਉਹਨੂੰ ਵੀ ਅਸੀਂ ਇੱਕ ਤੋਂ ਸਵਾ ਸਾਲ ਦੇ ਵਿੱਚ ਖਤਮ ਕਰਕੇ ਉਹ ਵੀਹ ਏਕੜ ਜਗ੍ਹਾ ਦੇ ਵਿੱਚ ਪਾਰਕ ਬਣਾਉਣਾ, ਔਰ ਸ਼ਹਿਰ ਦੇ ਆਲੇ ਦੁਆਲੇ ਕਿਤੇ ਵੀ ਕੂੜੇ ਦਾ ਡੰਪ ਅਸੀਂ ਨਹੀਂ ਰਹਿਣ ਦੇਣਾ।
ਮੇਅਰ ਸਾਹਿਬ, ਬਹੁਤ ਤੁਸੀਂ ਚਲੋ ਦੱਸਿਆ ਵੀ ਕੀ ਕੀ ਕਰ ਰਹੇ ਆ, ਪਰ ਪਿਛਲੇ ਸਮੇਂ ਅੰਦਰ ਵੀ ਬਹੁਤ ਸਾਰੇ ਪ੍ਰੋਜੈਕਟ ਲੱਗੇ, ਬਾਇਓ ਰੈਮੀਡੀਏਸ਼ਨ ਦੇ ਪ੍ਰੋਜੈਕਟ ਲੱਗੇ, ਕੂੜੇ ਨੂੰ ਵੱਖਰਾ, ਗਿੱਲਾ ਕੂੜਾ ਸੁੱਕਾ ਕੂੜਾ ਵੱਖਰਾ ਕਰਨ ਦੇ ਪ੍ਰੋਜੈਕਟ ਲੱਗੇ, ਪਰ ਮਸ਼ੀਨਰੀ ਖਰਾਬ ਹੋ ਗਈ ਔਰ ਪ੍ਰੋਜੈਕਟ ਸਿਰੇ ਨਹੀਂ ਚੜ੍ਹ ਸਕੇ।
ਇਹ ਸਾਡਾ ਪਸਰੀਚਾ ਜੀ, ਪ੍ਰੋਜੈਕਟ ਬਣੇ, ਪ੍ਰੋਜੈਕਟ ਦਿੱਤੇ ਆ, ਲੇਕਿਨ ਪ੍ਰੋਜੈਕਟ ਲੱਗੇ ਹੀ ਨਹੀਂ, ਮਸ਼ੀਨਰੀ ਲੱਗੀ ਹੀ ਨਹੀਂ ਕਿਤੇ ਵੀ। ਕੋਈ ਕੁਛ ਮਸ਼ੀਨਰੀ ਥੋੜ੍ਹੀ ਬਹੁਤੀ ਲਗਾਈ, ਲੇਕਿਨ ਉਹਨੇ ਵੀ ਪ੍ਰੋਪਰ ਕੰਮ ਨਹੀਂ ਕੀਤਾ। ਲੇਕਿਨ ਜਿਹੜਾ ਪ੍ਰੋਪਰ ਕੰਮ ਕਰਨ ਲਈ ਪ੍ਰੋਪਰ ਅਸੀਂ ਟੈਂਡਰ ਲਗਾਇਆ, ਉਹ ਪ੍ਰੋਪਰ ਮਸ਼ੀਨਰੀ ਜਿਹੜੀ ਹੈ ਡੰਪ 'ਤੇ ਤੁਸੀਂ ਜਾ ਕੇ ਦੇਖੋਗੇ ਪਹੁੰਚ ਚੁੱਕੀ ਹੈ। ਇੱਕ ਮਸ਼ੀਨ ਜਿਹੜੀ ਵੱਡੀ ਹੈ ਜਿਹੜੀ ਹੈਗੀ ਸੀਗੀ, ਉਹ ਕਿਉਂਕਿ ਸੜਕਾਂ ਟੁੱਟੀਆਂ ਨੇ ਬਾਹਰੋਂ, ਕਾਫੀ ਮਹਿੰਗੀ ਉਹਦੀ ਕੰਟਰੈਕਟਰ ਦੀ ਮਸ਼ੀਨਰੀ ਸੀ, ਉਹ ਮੇਰਾ ਖਿਆਲ ਆਨ ਆ ਨਹੀਂ ਸੀ ਸਕੀ। ਉਹ ਵੀ ਹੁਣ ਮੇਰਾ ਖਿਆਲ ਦੋ ਤਿੰਨ ਦਿਨ ਦੇ ਵਿੱਚ, ਉਹ ਬਲਾਸਟਰ ਹੁੰਦੇ ਨੇ, ਉਹ ਆ ਜਾਏਗੀ ਦੋ ਤਿੰਨ ਦਿਨ 'ਚ। ਔਰ ਮੇਰਾ ਖਿਆਲ ਹੈ ਕਿ ਅਸੀਂ ਨੈਕਸਟ ਵੀਕ ਦੇ ਵਿੱਚ ਉੱਥੇ ਕੰਮ ਜਿਹੜਾ ਹੈਗਾ ਸ਼ੁਰੂ ਕਰਵਾ ਦਿਆਂਗੇ ਜੀ।
ਕਿਆ ਵਾਕਈ ਲੱਗਦਾ ਵੀ ਸਾਲ ਸਵਾ ਸਾਲ ਦੇ ਅੰਦਰ ਲੋਕਾਂ ਨੂੰ ਇਸ ਭਗਤਾਂ ਵਾਲੇ ਕੂੜੇ ਦੇ ਡੰਪ ਤੋਂ ਨਿਜਾਤ ਮਿਲ ਜਾਏਗੀ?
ਹੰਡਰਡ ਐਂਡ ਵਨ ਪਰਸੈਂਟ ਗਰੰਟੀ ਹੈ, ਅਸ਼ੋਰਡ। ਔਰ ਉਹਦੇ ਲਈ ਆਪਾਂ ਜਿਹੜਾ ਸਾਲ ਸਵਾ ਸਾਲ ਦੇ ਵਿੱਚ ਉੱਥੋਂ ਡੰਪ ਨੂੰ ਖਤਮ ਕਰਨਾ ਹੈ। ਔਰ ਤੁਸੀਂ ਦੇਖਿਆ ਹੋਏਗਾ ਕਿ ਪਿਛਲੇ ਸਮਿਆਂ ਦੇ ਵਿੱਚ ਜਿਹੜਾ ਸਾਡਾ ਸਵੱਛ ਭਾਰਤ ਇੰਡੀਆ ਦੇ ਵਿੱਚ ਨੰਬਰ ਚੌਂਤੀਵੇਂ ਨੰਬਰ 'ਤੇ ਸੀ, ਇਸ ਸਾਲ ਅਸੀਂ ਉਹਨੂੰ ਤੀਹ ਨੰਬਰ 'ਤੇ ਲਿਆਏ ਹਾਂ। ਔਰ ਪਰਮਾਤਮਾ ਕਿਰਪਾ ਕਰੇ, ਅਸੀਂ ਸਾਰੇ, ਸਾਡੀ ਆਮ ਆਦਮੀ ਪਾਰਟੀ, ਸਾਡੇ ਸਾਰੇ ਸਹਿਯੋਗੀ ਸਾਥੀ ਕੌਂਸਲਰ, ਸਾਡੀ ਕਾਰਪੋਰੇਸ਼ਨ ਦੇ ਸਾਰੇ ਮੁਲਾਜ਼ਮ ਇਸ ਚੀਜ਼ 'ਤੇ ਲੱਗੇ ਹਾਂ ਕਿ ਨੈਕਸਟ ਈਅਰ ਜਿਹੜਾ ਸਵੱਛ ਭਾਰਤ ਦਾ ਸਰਵੇਖਣ ਹੋਏ, ਉਹਦਾ ਨੰਬਰ ਅੰਮ੍ਰਿਤਸਰ ਦਾ ਪਹਿਲੇ ਦਸ ਨੰਬਰਾਂ ਦੇ ਵਿੱਚ ਆਏ, ਸਾਡਾ ਤੀਹਵੇਂ ਚੌਂਤੀਵੇਂ 'ਤੇ ਨਾ ਆਏ।
ਮੇਅਰ ਸਾਹਿਬ, ਇੱਕ ਅ, ਨਜਾਇਜ਼ ਉਸਾਰੀ ਦੀ ਸ਼ਿਕਾਇਤਾਂ ਬਹੁਤ ਜ਼ਿਆਦਾ ਨੇ ਸ਼ਹਿਰ 'ਚ, ਉਸ ਦੇ ਖਿਲਾਫ ਕੋਈ ਕਾਰਵਾਈ ਠੋਸ ਨਹੀਂ ਹੋ ਪਾ ਰਹੀ।
ਦੇਖੋ, ਉਹਦੇ ਲਈ ਅਸੀਂ ਅੱਜ ਵੀ ਕਾਰਵਾਈ ਕੀਤੀ ਹੈ, ਕੱਲ੍ਹ ਵੀ ਕੀਤੀ ਹੈ, ਹਰ ਰੋਜ਼ ਕਰ ਰਹੇ ਹਾਂ। ਉਹਦੇ ਲਈ ਵੀ ਅਸੀਂ ਜਿਹੜੇ ਨੇ ਕੁਛ ਹੋਰ ਅਫਸਰ ਜਿਹੜੇ ਨੇ ਇੱਥੇ ਲਿਆਂਦੇ ਨੇ ਕਿ ਜਿਹੜੇ ਨੈਕਸਟ ਵੀਕ ਤੱਕ ਸਾਡੇ ਕੋਲ ਆ ਜਾਣਗੇ। ਅਸੀਂ ਬਿਲਕੁਲ ਇਸ ਚੀਜ਼ ਦੇ ਉੱਤੇ ਜਿਹੜਾ ਹੈਗਾ ਸਖਤੀ ਦੇ ਨਾਲ ਨਿਪਟਾਂਗੇ। ਅਸੀਂ ਕਿਸੇ ਨੂੰ ਵੀ ਨਜਾਇਜ਼ ਉਸਾਰੀ ਕਰਨ ਨਹੀਂ ਦੇਣੀ ਔਰ ਮੈਂ ਖੁਦ ਜਾ ਕੇ ਜਿਹੜਾ ਇਸ ਚੀਜ਼ ਨੂੰ ਦੇਖਾਂਗਾ, ਜਿੱਥੇ ਵੀ ਨਜਾਇਜ਼ ਉਸਾਰੀ ਹੋਏਗੀ ਇਮੀਡੀਏਟ ਉੱਥੇ ਐਕਸ਼ਨ ਹੋਏਗਾ।
ਮੇਅਰ ਸਾਹਿਬ, ਅ, ਜਿਹੜਾ ਕਿ B R T S project ਸੀਗਾ, ਉਹ ਪਹਿਲਾਂ ਸੁਰਜੀਤ ਕੀਤਾ ਗਿਆ, ਫਿਰ ਬੰਦ ਹੋ ਗਿਆ, ਫਿਰ ਸੁਰਜੀਤ ਕੀਤਾ ਗਿਆ, ਫਿਰ ਬੰਦ ਹੋ ਗਿਆ। ਉਸ ਤੋਂ ਬਾਅਦ ਫਿਰ ਮੰਤਰੀ ਜਦੋਂ ਰਹੇ ਸੀਗੇ ਧਾਲੀਵਾਲ ਹੋਣੀ, ਉਹਨਾਂ ਨੇ ਵੀ ਸੁਰਜੀਤ ਕੀਤਾ, ਉਹ ਫਿਰ ਬੰਦ ਹੋ ਗਿਆ। ਕਿਉਂ ਨਹੀਂ ਚੱਲ ਪਾ ਰਹੇ ਪ੍ਰੋਜੈਕਟ? ਜਿਹੜੇ ਮਹਿੰਗੇ ਕੋਸਟ ਆ, ਪੰਜ ਸੌ ਕਰੋੜ ਤੋਂ ਜ਼ਿਆਦਾ ਪ੍ਰੋਜੈਕਟ ਸੀਗਾ ਉਹ, ਤਾਂ ਮਿੱਟੀ ਹੋ ਗਿਆ ਪ੍ਰੋਜੈਕਟ।
ਦੇਖੋ, ਅਸੀਂ ਇਹ ਜਿਹੜੇ ਵੀ ਪ੍ਰੋਜੈਕਟ ਨੇ, ਜਿਹੜਾ ਐਸੈਟ ਹੈ, ਜਿਹਦੇ 'ਤੇ ਪੈਸਾ ਸਰਕਾਰ ਦਾ ਲੱਗ ਚੁੱਕਾ, ਅਸੀਂ ਉਹਨੂੰ ਸੰਭਾਲਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਜੀ,
ਔਰ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਮਾਲ ਮੰਡੀ ਵਿਖੇ ਇੱਕ ਸਾਢੇ ਤਿੰਨ ਕਰੋੜ ਦਾ ਜਿਹੜਾ ਹੈਗਾ ਉਹ ਆਪਾਂ ਟੈਂਡਰ ਪਾਸ ਕਰ ਦਿੱਤਾ। ਉੱਥੇ ਇੱਕ ਸਟੇਸ਼ਨ ਬਣਨਾ ਹੈ ਜਿਹੜੀਆਂ ਇਹ ਬੱਸਾਂ ਦਾ, ਜਿਹੜੀਆਂ ਸਾਡੇ ਕੋਲ ਆਲਰੇਡੀ ਬੱਸਾਂ ਨੇ ਉਹ ਸਾਰੀਆਂ ਜਿਹੜੀਆਂ ਨੇ ਡੀਜ਼ਲ 'ਤੇ ਨੇ ਔਰ ਉਹਦੇ 'ਚੋਂ ਕਾਫੀ ਬੱਸਾਂ ਜਿਹੜੀਆਂ ਕੰਡਮ ਹੋ ਚੁੱਕੀਆਂ। ਉਹਦੇ 'ਤੇ ਬਹੁਤ ਸਾਰਾ ਜਿਹੜਾ ਖਰਚ ਸੀਗਾ ਉਹ ਰਿਪੇਅਰ ਦਾ ਆ ਰਿਹਾ ਸੀਗਾ ਔਰ ਅਸੀਂ ਉਹ ਸਾਢੇ ਤਿੰਨ ਕਰੋੜ ਦੇ ਨਾਲ ਜਿਹੜਾ ਸਬ ਸਟੇਸ਼ਨ ਬਣਾ ਰਹੇ ਹਾਂ, ਉਹਦੇ ਵਿੱਚ ਅਸੀਂ ਜਿਹੜਾ ਚਾਰਜਿੰਗ ਸਟੇਸ਼ਨ ਵੀ ਲਗਾ ਰਹੇ ਹਾਂ। ਉਹ ਜਿਹੜੀਆਂ ਵੀ ਹੁਣ ਨੈਕਸਟ ਬੱਸਾਂ ਨੇ ਉਹ ਅਸੀਂ ਸੌ ਬੱਸ ਦੇ ਕਰੀਬ ਜਿਹੜੀ ਹੈ ਈ ਬੱਸ ਲੈ ਰਹੇ ਹਾਂ ਔਰ ਸਾਡੀ ਕੋਸ਼ਿਸ਼ ਹੈ ਨੈਕਸਟ ਈਅਰ ਦੇ ਵਿੱਚ ਅਸੀਂ ਉਹ ਈ ਬੱਸ ਜਿਹੜੀ ਸ਼ਹਿਰ ਦੇ ਵਿੱਚ ਉਤਾਰ ਦਿਆਂਗੇ।
ਪਰ ਸੰਸ਼ੇ ਸੰਸ਼ੇ ਕਿਤੇ ਨਾ ਕਿਤੇ ਬਰਕਰਾਰ ਹੈ, ਕਿਉਂਕਿ ਪਹਿਲਾਂ ਸਿਟੀ ਬੱਸਾਂ ਚੱਲੀਆਂ, ਉਹ ਪ੍ਰੋਜੈਕਟ ਫੇਲ ਹੋ ਗਿਆ। ਬਾਅਦ ਚੋਂ ਬੀ ਆਰ ਟੀ ਐਸ ਚੱਲੀਆਂ, ਉਹ ਪ੍ਰੋਜੈਕਟ ਫੇਲ ਹੋ ਗਿਆ। ਈ ਬੱਸਿਸ ਕਾਮਯਾਬ ਹੋਣਗੀਆਂ?
ਦੇਖੋ ਪਸਰੀਚਾ ਜੀ, ਉਮੀਦ 'ਤੇ ਦੁਨੀਆ ਜੀਂਦੀ ਹੈ, ਉਮੀਦ ਦੇ ਉੱਤੇ ਜਿਹੜੀ ਸ੍ਰਿਸ਼ਟੀ ਚੱਲਦੀ ਹੈ, ਉਮੀਦ 'ਤੇ ਜੀਵਨ ਚੱਲਦਾ, ਉਮੀਦ 'ਤੇ ਸਵਾਸ ਚੱਲਦੇ ਨੇ।
ਜੀ
ਔਰ ਜੋ ਬੈਸਟ ਟੂ ਬੈਸਟ ਹੈ, ਅਸੀਂ ਈ ਬੱਸਾਂ ਕਿਉਂਕਿ ਪੋਲਿਊਸ਼ਨ ਫਰੀ ਹੈ, ਅਸੀਂ ਉਹ ਜਿਹੜੀਆਂ ਈ ਬੱਸਾਂ ਲਿਆ ਰਹੇ ਹਾਂ, ਨੈਕਸਟ ਈਅਰ ਦੇ ਵਿੱਚ ਅਸੀਂ ਉਹ ਸੜਕਾਂ 'ਤੇ ਦੌੜਾਵਾਂਗੇ। ਔਰ ਜਿਹੜੀਆਂ ਸੜਕਾਂ ਦੀ ਬੀ ਆਰ ਟੀ ਐਸ ਦੀ ਹੈ, ਉਹਦੀ ਅਸੀਂ ਆਲਰੇਡੀ ਜਿਹੜੀ ਹੈਗੀ ਉਹ ਕਾਰਪੈਟਿੰਗ ਕਰਵਾ ਦਿੱਤੀ ਸੀ, ਰਿਪੇਅਰ ਕਰਵਾ ਦਿੱਤੀ ਹੈ। ਹੁਣ ਸ਼ਹਿਰ ਦੇ ਵਿੱਚ ਇੱਕ ਸਮੱਸਿਆ ਬੜੀ ਆ ਜਾਂਦੀ ਹੈ, ਜਿਹੜਾ ਬੀ ਆਰ ਟੀ ਐਸ ਦਾ ਗਰਿੱਲਾਂ ਨੇ, ਉਹ ਜਿਹੜੇ ਲੋਕ ਨੇ ਚੋਰੀ ਕਰਕੇ ਲੈ ਜਾਂਦੇ, ਇਨਫਰਾਸਟਰਕਚਰ ਚੋਰੀ ਕਰਕੇ ਲੈ ਜਾਂਦੇ ਨੇ।
ਜੀ
ਬੜੀ ਕੋਸ਼ਿਸ਼ ਕਰੀਦੀ ਹੈ। ਹੁਣ ਜਿਵੇਂ ਸਾ ਅਸੀਂ ਅਲਫਾ ਮਾਲ ਤੋਂ ਲੈ ਕੇ ਭੰਡਾਰੀ ਪੁਲ ਤੱਕ ਸੀਗਾ, ਉਹ ਤੁਸੀਂ ਦੇਖਿਆ ਹੋਣਾ ਐਲੀਵੇਟਰ ਰੋਡ ਦੇ ਥੱਲੇ ਆਰ ਜੀ ਬੀ ਲਾਈਟਾਂ ਜਿਹੜੀਆਂ ਰੰਗ ਬਿਰੰਗੀਆਂ ਲਾਈਟਾਂ ਲਗਾਈਆਂ ਸੀ, ਚੋਰੀ ਕਰਨ ਵਾਲੇ ਉਹਨਾਂ ਦੇ ਪੈਨਲ ਚੋਰੀ ਕਰਕੇ ਲੈ ਗਏ, ਤਾਰ ਚੋਰੀ ਕਰਕੇ ਲੈ ਗਏ।
ਜੀ ਹਾਂਜੀ ਜੀ ਹੂੰ
ਲੇਕਿਨ ਅਸੀਂ ਉਹਨੂੰ ਫੇਰ ਜਿਹੜਾ, ਕਿਉਂਕਿ ਸਾਡਾ ਉਹਦੇ 'ਤੇ ਤਿੰਨ ਚਾਰ ਕਰੋੜ ਰੁਪਈਆ ਲੱਗਾ ਦਾ, ਕੁਛ ਰੁਪਈਆ ਲਗਾ ਕੇ ਅਸੀਂ ਉਹਨੂੰ ਫੇਰ ਜਿਹੜਾ ਹੈਗਾ ਸੁਰਜੀਤ ਕਰ ਦਿੱਤਾ, ਚਲਾ ਦਿੱਤਾ।
ਜੀ
ਹੁਣ ਇਸ ਤਰ੍ਹਾਂ ਹੀ ਜਿਵੇਂ ਸਾਡਾ ਗੋਲਡਨ ਗੇਟ ਸੀਗਾ, ਗੋਲਡਨ ਗੇਟ ਕਈ ਸਾਲਾਂ ਤੋਂ ਜਿਹੜਾ ਸੀ ਉਹਦੀਆਂ ਲਾਈਟਾਂ ਬੰਦ ਪਈਆਂ ਸੀਗੀਆਂ, ਉਹਦਾ ਪੇਂਟ ਜਦੋਂ ਦਾ ਬਣਿਆ ਨਹੀਂ ਸੀ ਹੋਇਆ, ਪੇਂਟ ਖਰਾਬ ਹੋ ਰਿਹਾ ਸੀਗਾ।
ਜੀ ਪੇਂਟ ਖਰਾਬ
ਗੋਲਡਨ ਗੇਟ ਇੰਨਾ ਵਧੀਆ ਐਸੈਟ ਸੀ, ਉਹ ਗਲ ਰਿਹਾ ਸੀ, ਜੰਗਾਲ ਲੱਗ ਰਿਹਾ ਸੀਗਾ। ਤੁਸੀਂ ਵੇਖੋਗੇ ਉਹ ਵੀ ਲਾਈਟ ਜਿਹੜੀ ਹੈ ਬਿਲਕੁਲ ਜਗਾ ਦਿੱਤੀ ਗਈ ਔਰ ਪੇਂਟ ਦਾ ਕੰਮ ਉਹਦੇ 'ਤੇ ਹੋ ਰਿਹਾ ਔਰ ਬਿਲਕੁਲ ਉਹਨੂੰ ਬਿਲਕੁਲ ਤ- ਠੀਕ ਕਰ ਦਿਆਂਗੇ। ਇਸ ਤਰ੍ਹਾਂ ਕਈ ਕਈ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ, ਲੇਕਿਨ ਉਹ ਬਣਦੀਆਂ ਬਹੁਤ ਵੱਡੀਆਂ ਨੇ।
ਹੂੰ
ਜਿਵੇਂ ਹਾਲ ਗੇਟ ਸਾਡੇ ਸੀਗੀ, ਕਈ ਸਾਲਾਂ ਤੋਂ, ਕ- ਸੈਂਕੜੇ ਸਾਲਾਂ ਤੋਂ ਉੱਥੇ ਘੜੀ ਲੱਗੀ ਸੀ ਦੋਨਾਂ ਸਾਈਡਾਂ 'ਤੇ, ਹਾਲ ਬਾਜ਼ਾਰ ਵਾਲੀ ਸਾਈਡ 'ਤੇ ਔਰ ਬਾਹਰ ਵਾਲੀ ਸਾਈਡ 'ਤੇ ਵੀ।
ਜੀ ਜਿਹਦੇ ਉੱਪਰ ਲਿਖਿਆ ਸੀ ਅੰਮ੍ਰਿਤਸਰ ਸਿਫਤੀ ਦਾ ਘਰ।
ਜੀ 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 ਅਤੇ ਸੋ ਉਹ ਜਿਹੜੀਆਂ ਘੜੀਆਂ ਛੋਟ ਹੈ ਤਾਂ ਗੱਲ ਛੋਟੀ ਸੀ ਔਰ ਕਈ ਸਾਲਾਂ ਤੋਂ ਬੰਦ ਸੀਗੀਆਂ, ਤੁਹਾਡੇ ਸਾਹਮਣੇ ਨੇ, ਉਹ ਘੜੀਆਂ ਵੀ ਨਵੀਆਂ ਲਗਵਾ ਦਿੱਤੀਆਂ ਗਈਆਂ ਔਰ ਉਹਦੇ ਬਾਹਰ ਜਿਹੜਾ ਲਿਖਿਆ ਸੀਗਾ ਅੰਮ੍ਰਿਤਸਰ ਸਿਫਤੀ ਦਾ ਘਰ, ਉਹ ਵੀ ਲਗਾ ਦਿੱਤਾ ਗਿਆ।
ਜੀ ਛੋਟੀ ਜੀ।
ਔਰ ਆਉਣ ਵਾਲੇ ਟਾਈਮ ਦੇ ਵਿੱਚ ਕੁਛ ਮਹੀਨਿਆਂ ਦੇ ਵਿੱਚ ਜਿਹੜੇ ਬਾਕੀ ਗੇਟ ਵੀ ਨੇ, ਜਿਹੜੇ ਸਾਡੇ ਸ਼ਹਿਰ ਦੇ ਗੇਟ ਜਿਹੜੇ ਨੇ, ਜਿਹੜੇ ਗੇਟ ਜਿਹੜੇ ਰੈਨੋਵੇਟ ਨਹੀਂ ਹੋਏ, ਉਹ ਵੀ ਗੇਟ ਜਿਹੜੇ ਬਿਲਕੁਲ ਸੁਰਜੀਤ ਕਰਕੇ ਉਹਨਾਂ ਨੂੰ ਨਵੀਂ ਸ਼ੇਪ ਦੇ ਕੇ ਕਰਤਾ ਜਾਏਗਾ।
ਗੇਟਾਂ ਦੀ ਤੁਸੀਂ ਮੇਅਰ ਸਾਹਿਬ ਗੱਲ ਕੀਤੀ, ਗੇਟ ਜਿਹੜੇ ਨੇ ਉਹ ਨਜਾਇਜ਼ ਕਬਜ਼ਿਆਂ ਦੇ ਅੰਦਰ ਨੇ, ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਗੇਟਾਂ ਦੇ, ਤੇ ਉਹਦੇ ਬਾਰੇ ਵੀ ਉਹ ਵੀ ਕਬਜ਼ੇ ਵਿੱਚ ਛੁਡਾਏ ਜਾਣਗੇ?
ਦੇਖੋ, ਜਿੰਨੇ ਕੋਸ਼ਿਸ਼ ਹੁੰਦੀ ਹੈ ਕਿ ਜਿੱਥੇ ਵੀ ਕੋਈ ਨਜਾਇਜ਼ ਕਬਜ਼ਾ ਹੋਏ, ਉੱਥੇ ਜਿਹੜਾ ਬਿਲਕੁਲ ਉਹਦੇ ਉੱਤੇ ਕਾਰਵਾਈ ਕੀਤੀ ਜਾਂਦੀ ਹੈ ਔਰ ਸਰਕਾਰੀ ਜ਼ਮੀਨ ਨੂੰ ਜਿਹੜਾ ਹਿਫਾਜ਼ਤ ਦੇ ਵਿੱਚ ਆਪਣੇ ਅੰਡਰ ਲਿਆ ਜਾਂਦਾ। ਕਿਤੇ ਵੀ ਅਸੀਂ, ਸਾਡੀ ਕੋਸ਼ਿਸ਼ ਹੈ, ਜਦੋਂ ਦਾ ਮੈਂ ਆਇਆ, ਜਿੰਨੇ ਵੀ ਮੇਰੇ ਕੋਲ ਤਿੰਨ ਚਾਰ ਮੈਟਰ ਆਏ ਨੇ ਕਿ ਨਜਾਇਜ਼ ਕਬਜ਼ਿਆਂ ਦੇ, ਉਹ ਬਿਲਕੁਲ ਜਾ ਕੇ ਇਮੀਡੀਏਟ ਜਿਹੜੇ ਰਿਮੂਵ ਕਰਾਏ ਗਏ ਨੇ।
ਜੀ।
ਔਰ ਮੈਨੂੰ ਇਹ ਵੀ ਪਤਾ ਕਿ ਕਿੱਥੇ ਕਿੱਥੇ ਹੋਏ ਨੇ, ਅਸੀਂ ਉਹ ਵੀ ਕੋਸ਼ਿਸ਼ ਕਰ ਰਹੇ ਹਾਂ। ਇੱਕ ਭਰਾੜੀਵਾਲ ਦੇ ਵਿੱਚ ਕੋਈ ਨਕਲੀ ਰਜਿਸਟਰੀ ਕਰਵਾ ਕੇ ਜਿਹੜਾ ਉੱਥੇ ਦਸ ਦੁਕਾਨਾਂ ਬਣਾ ਕੇ ਵੀ ਕਬਜ਼ਾ ਕੀਤਾ, ਉਹਦੇ ਲਈ ਵੀ ਅਸੀਂ ਡੀ ਸੀ ਨੂੰ ਕਾਰਵਾਈ ਕਰਨ ਲਈ ਲਿਖਿਆ। ਉਹ ਵੀ ਜ਼ਮੀਨ ਅਸੀਂ ਵਾਪਸ ਆਪਣੇ ਕਬਜ਼ੇ 'ਚ ਲੈ ਰਹੇ ਹਾਂ ਔਰ ਕਾਨੂੰਨੀ ਕਾਰਵਾਈ ਜਿਹੜੀ ਕਰ ਰਹੇ ਹਾਂ। ਇਸ ਤਰ੍ਹਾਂ ਦੀ ਜਿੱਥੇ ਵੀ ਕੋਈ ਸਾਡੇ ਇਹੋ ਜਿਹੀ ਜ਼ਮੀਨ ਜਿਹੜੀ ਵੱਲੀ ਹੋਏਗੀ, ਉਹ ਆਪਾਂ ਉਹਨੂੰ ਜਿਹੜੀ ਰਿਕਵਰ ਕਰਾਂਗੇ, ਉਹਨੂੰ ਬਿਲਕੁਲ ਅਸੀਂ ਇਸ ਤਰ੍ਹਾਂ ਨਹੀਂ ਛੱਡਾਂਗੇ।
ਮੇਅਰ ਸਾਹਿਬ, ਸੜਕਾਂ ਦਾ ਤੁਸੀਂ ਦੱਸਿਆ ਜਿਵੇਂ ਤੁਸੀਂ ਵੀ ਮੌਸਮ ਜਦੋਂ ਹੋ ਜਾਏਗਾ ਠੀਕ ਤਾਂ ਸੜਕਾਂ ਜਿਹੜੀਆਂ ਕਿ ਉਹ ਬਣਾ ਦਿੱਤੀਆਂ ਜਾਣਗੀਆਂ। ਇੱਕ ਹੋਰ ਬਹੁਤ ਵੱਡੀ ਸਮੱਸਿਆ ਦੇਖਣ 'ਚ ਆ ਰਹੀ ਹੈ, ਜਿਹੜੇ ਕਿ ਸੀਵਰੇਜ ਦੇ ਮੇਨ ਹੋਲ ਨੇ, ਉਹ ਜਾਂ ਤਾਂ ਬਹੁਤ ਜ਼ਿਆਦਾ ਧੱਸੇ ਹੋਏ ਨੇ ਸੜਕਾਂ ਦੇ ਅੰਦਰ ਜਾਂ ਬਹੁਤ ਜ਼ਿਆਦਾ ਬਾਹਰ ਨੇ, ਉਹ ਵੀ ਬਹੁਤ ਵੱਡੀ ਸਮੱਸਿਆ ਬਣਦੇ ਨੇ ਔਰ ਐਕਸੀਡੈਂਟ ਦਾ ਕੋਜ਼ ਬਣਦੇ ਨੇ। ਸਰ
ਤੁਸੀਂ ਪਸਰੀਚਾ ਜੀ, ਜਿਹੜੇ ਪਿਛਲੇ ਦਿਨਾਂ ਦੇ ਬਰਸਾਤਾਂ ਤੋਂ ਪਹਿਲਾਂ ਅਸੀਂ ਸੜਕਾਂ ਬਣਵਾਈਆਂ ਸੀ, ਤੁਸੀਂ ਸਾਰੀਆਂ ਸੜਕਾਂ 'ਤੇ ਜਾ ਕੇ ਦੇਖੋ, ਕਿਤੇ ਵੀ ਅਸੀਂ ਉਹ ਸਖਤ ਆਰਡਰ ਕੀਤੇ ਨੇ ਉਹਨਾਂ ਨੂੰ, ਕੰਟਰੈਕਟਰਾਂ ਨੂੰ, ਆਪਣੇ ਅਫਸਰਾਂ ਨੂੰ, ਕਿ ਜਿਹੜੀ ਵੀ ਰੋਡ ਬਣਨੀ ਹੈ, ਜਿਹੜਾ ਵੀ ਉਹਦੇ ਵਿੱਚ ਸੀਵਰ ਹੈ, ਕਿਉਂਕਿ ਜਦੋਂ ਰੋਡ ਬਣਨੀ ਹੈ ਨੈਚੁਰਲੀ ਸੀਵਰ ਥੱਲੇ ਨੱਪਿਆ ਜਾਂਦਾ।
ਜੀ।
ਕੋਈ ਵੀ ਸੀਵਰ ਜਿਹੜਾ ਹੈਗਾ ਉਸ ਉਹਦੀ ਉਸੇ ਵੇਲੇ ਰਿਪੇਅਰ ਜਿਹੜੀ ਹੈ ਨਾਲ ਹੋਏਗੀ। ਤੁਸੀਂ ਜਿੰਨੀਆਂ ਵੀ ਪਿਛਲੇ ਸਮੇਂ ਸੜਕਾਂ ਬਣੀਆਂ ਨੇ ਮੇਰੇ ਟੈਨਿਓਰ 'ਚ, ਉਹ ਤੁਸੀਂ ਵੇਖਿਆ ਹੋਏਗਾ ਸੀਵਰ ਦੀ ਵੀ ਰਿਪੇਅਰ ਨਾਲ ਹੋਈ ਹੈ, ਉਹਨੂੰ ਸੀਵਰ ਨੂੰ ਉੱਚਾ ਕਰਕੇ ਸੜਕ ਦੇ ਨਾਲ ਮੇਲਿਆ ਗਿਆ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਸ਼ਹਿਰ ਦੇ ਵਿੱਚ ਬਹੁਤ ਸਾਰੇ ਜਿਹੜੇ ਡਿਵੈਲਪਮੈਂਟ ਦੇ ਕੰਮ ਔਰ ਵੱਧ ਤੋਂ ਵੱਧ ਅੱਠ ਦਸ ਦਿਨ ਤੋਂ ਬਾਅਦ ਸ਼ੁਰੂ ਹੋ ਜਾਣਗੇ ਜੀ।
Thank you sir, thank you ਜੀ।
Thank you.
ਤਾਂ ਬਿਲਕੁਲ ਅ, ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨਾਲ ਇੱਕ ਬਹੁਤ ਵਿਸਤਾਰ ਵਿੱਚ ਗੱਲ ਹੋਈ ਹੈ, ਕਿਉਂਕਿ ਬਹੁਤ ਸਾਰੇ ਇਸ਼ੂ ਨੇ, ਭਾਵੇਂ ਉਹ ਕੂੜੇ ਦੀ ਲਿਫਟਿੰਗ ਦਾ ਇਸ਼ੂ ਹੈ, ਭਾਵੇਂ ਅ, ਭਗਤਾਂ ਵਾਲੇ ਡੰਪ ਦਾ ਇਸ਼ੂ ਹੈ, ਸੜਕਾਂ ਟੁੱਟੀਆਂ ਹੋਈਆਂ ਨੇ ਉਹਦਾ ਇਸ਼ੂ ਹੈ, ਜਾਂ ਈ ਬੱਸਿਸ ਚੱਲਣੀਆਂ ਨੇ, ਹੋਰ ਵੀ ਬਹੁਤ ਸਾਰੇ ਇਸ਼ੂਜ਼ ਨੇ। ਉਹਨਾਂ ਨੇ ਬੇਬਾਕੀ ਨਾਲ ਗੱਲ ਕੀਤੀ ਔਰ ਉਹਨਾਂ ਨੇ ਇਹ ਆਖਿਆ, ਇਹ ਐਲਾਨ ਕੀਤਾ ਵੀ ਦੋ ਤਿੰਨ ਮਹੀਨਾ ਬਾਅਦ ਜਿਹੜਾ ਕਿ ਅੰਮ੍ਰਿਤਸਰ ਵਿੱਚ ਇੱਕ ਤਿਨਕਾ ਵੀ ਵਿਖਾਈ ਨਹੀਂ ਦੇਵੇਗਾ ਔਰ ਉਹ ਇੰਨਾ ਕੁ ਅੰਮ੍ਰਿਤਸਰ ਸ਼ਹਿਰ ਨੂੰ ਸਾਫ਼ ਸੁਥਰਾ ਬਣਾ ਦੇਣਗੇ ਵੀ ਲੋਕ ਜਿਹੜੇ ਕਿ ਆਪਣੇ ਸ਼ਹਿਰ ਤੇ ਜਿਹੜਾ ਕਿ ਉਹ ਗਰਵ ਕਰਨਗੇ। ਉਹ ਕਿਉਂਕਿ ਬਹੁਤ ਵੱਡੀ ਗਿਣਤੀ ਵਿੱਚ ਸੈਲਾਨੀ ਵੀ ਇੱਥੇ ਪਹੁੰਚਦੇ ਨੇ, ਉਹ ਵੀ ਇੱਥੋਂ ਦਾ ਅਕਸ ਲੈ ਕੇ ਜਾਂਦੇ ਨੇ, ਪਰ ਹੁਣ ਜਿਹੜੇ ਸੈਲਾਨੀ ਇੱਥੇ ਪਹੁੰਚਣਗੇ, ਮੇਅਰ ਸਾਹਿਬ ਇਹੀ ਆਖ ਰਹੇ ਨੇ ਵੀ ਉਹ ਇੱਕ ਵਧੀਆ ਸ਼ਹਿਰ ਦਾ ਅਕਸ ਲੈ ਕੇ ਵਾਪਸ ਪਰਤਣਗੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ।